ਮੇਰਾ ਨਾਮ ਬਲਵੀਰ ਸਿੰਘ ਜੀ।
ਬਲਵੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਹਾਂ, ਵਾਸੀ ਪਿੰਡ ਕਿਲਚੇ।
ਹਾਂਜੀ ਹਾਂਜੀ।
ਤੇ ਉਮਰ ਤਕਰੀਬਨ ਪੰਜਾਹ ਸਾਲ ਸੀ ਕਰੀਬ।
ਜਿਹੜੇ ਤੇ ਕਿਸ ਤਰ੍ਹਾਂ ਇਹਨਾਂ ਦੇ ਐਕਸੀਡੈਂਟ ਹੋਇਆ?
ਮੇ ਹਾਂ, ਮੇਰੇ ਚਾਚੇ ਦਾ ਲੜਕਾ ਸੀ। ਸਵੇਰੇ ਨਾ ਤਕਰੀਬਨ ਸਾਢੇ ਕੁ ਅੱਠ, ਪੌਣੇ ਨੌ ਵਜੇ ਦੇ ਕਰੀਬ ਬਾਜ਼ਾਰ ਆ ਰਿਹਾ ਸੀ ਬੋਰ ਦਾ ਸਮਾਨ ਲੈਣ ਵਾਸਤੇ, ਤੇ ਕੁਤਬੇ ਵਾਲੇ ਮੋੜ ਦੇ ਲਾਗੇ ਇੱਕ ਤੇਜ਼ ਰਫ਼ਤਾਰ ਟਰਾਲੀ ਜਿਹੜੀ ਪੱਠੇ ਤੋਂ ਪੱਠੇ ਨੂੰ ਜਾ ਰਹੀ ਸੀ, ਬਹੁਤ ਤੇਜ਼ ਸੀਗੀ ਭਾਜੀ, ਉਹਦੇ ਤੋਂ ਕੁਝ ਸੰਭਲੀ ਨਹੀਂ ਤੇ ਜਾਂਦੇ ਸਾਰੀ ਇਹਨਾਂ ਨੇ ਮਤਲਬ ਕਿ ਅਹ ਮੋ- ਇਹ ਮੋਟਰਸਾਈਕਲ ਤੇ ਆ ਰਹੇ ਸੀ ਸ਼ਹਿਰ ਨੂੰ ਤੇ ਟਰੈਕਟਰ ਦੇ ਉੱਪਰ ਚੜ੍ਹਾ ਦਿੱਤਾ ਉਹਨਾਂ ਨੇ।
ਹੂੰ ਹੂੰ। ਬਹੁਤ ਜ਼ਿਆਦਾ ਤੇਜ਼। ਹੂੰ ਹੂੰ। ਇਹ ਮੋਟਰਸਾਈਕਲ ਤੇ ਆ ਰਿਹਾ? ਹੂੰ ਹੂੰ। ਡੈਥ ਹੋ ਗਈ?
ਹਾਂਜੀ, ਮੌਕੇ ਤੇ ਹੀ ਡੈਥ ਹੋ ਗਈ।
ਉਹ ਟਰੈਕਟਰ ਟਰਾਲੀ ਫੜ ਲਿਆ ਜਾਂ ਨਹੀਂ ਫੜਿਆ ਜੀ?
ਹਾਂਜੀ, ਟਰੈਕ ਹਾਂਜੀ, ਟਰੈਕਟਰ ਟਰਾਲੀ ਪੱਠੇ ਤੋਂ ਬਰਾਮਦ ਕੀਤਾ ਹੈ ਤੇ ਉਹਨਾਂ ਟਰਾਲੀ ਟਰੈਕਟਰ ਪਾਸੇ ਕਰ ਲਿੱਤਾ ਤੇ ਇਕੱਲੀ ਟਰਾਲੀ ਉਹਨਾਂ ਨੇ ਦੇ ਦਿੱਤੀ ਹੋਈ ਹੈ।
ਹਾਂ।
ਜਿਹੜੀ ਡਰਾਈਵਰ ਨਹੀਂ ਅਜੇ ਬਰਾਮਦ, ਡਰਾਈਵਰ ਦਾ ਨਾਮ ਦੱਸਿਆ ਉਹਨਾਂ ਨੇ ਪੱਠੇ ਵਾਲਿਆਂ ਦੇ ਕਹਿਣ ਮੁਤਾਬਕ, ਜਿਹੜਾ ਨਾਂ ਉਹਦਾ ਹਰਜੀਤ ਸਿੰਘ ਪੁੱਤਰ ਅ, ਹਾਕਮ ਸਿੰਘ ਦਾ ਜੀ, ਵਾਸੀ ਪਿੰਡ ਦੁਲਚੀਕੇ, ਉਹਨਾਂ ਨੇ ਸਾਈਡ ਤੇ ਕਰ ਦਿੱਤਾ ਜੀ।
ਡਰਾਈਵਰ ਵੀ ਹੂੰ। ਭਜਾਤਾ ਭਜਾਤਾ ਨੇ।
ਹਾਂਜੀ।
ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਬੰਦੇ ਦੀ।
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਛੋਟੇ ਛੋਟੇ ਬੱਚੇ ਉਹਦੇ। ਹਾਂਜੀ।
ਤੇ ਕੀ ਨਾਮ ਤੁਹਾਡਾ?
ਸੁਰਜੀਤ ਸਿੰਘ।
ਸਰਜੀਤ ਸਿੰਘ, ਕੀ ਲੱਗਦਾ ਸੀ ਜਿਹਦੀ ਡੈਥ ਹੋਈ?
ਭਰਾ ਸੀ ਮੇਰਾ।
ਤੇ ਕੀ ਹੋਇਆ ਕੀ?
ਇਹ ਬਸ ਭਰਾ ਮੇਰਾ ਸਮਾਨ ਲੈਣ ਆ ਰਿਹਾ ਸੀ ਸ਼ਹਿਰੋਂ।
ਕਾਹਦਾ ਸਮਾਨ?
ਬੋਰ ਦਾ।
ਹੂੰ, ਕਿੱਥੇ ਦਾ ਰਹਿਣ ਵਾਲਾ?
ਇਹ ਕਿਲਚੇ ਪਿੰਡ ਹੈ।
ਤੇ ਕਿੰਨੇ ਵਿਆਹ ਸੀਗਾ?
ਵਿਆਹ ਸੀ, ਤਿੰਨ ਬੱਚੇ ਸੀ।
ਛੋਟੇ ਨੇ?
ਛੋਟੇ ਨੇ ਜੀ।
ਅੱਛਾ, ਤੇ ਡੈਥ ਕਿਵੇਂ ਹੋ ਗਈ ਇਹਦੀ?
ਤੇ ਡੈਥ ਚੱਲਿਆ ਸੀ ਇੱਧਰੋਂ ਤੇ ਪੱਠੇ ਵਾਲਿਆਂ ਦੀ ਟਰਾਲੀ ਆ ਰਹੀ ਸੀ, ਪੱਪੂ ਕੀ ਕਿਸੇ ਪੱਠੇ ਵਾਲੀ ਟਰਾਲੀ ਆ ਰਹੀ ਸੀ।
ਤੇਜ਼ ਰਫ਼ਤਾਰ?
ਤੇਜ਼ ਰਫ਼ਤਾਰ ਬੜੀ ਤੇ ਸੰਭਲਾ ਨਹੀਂ ਗਿਆ ਟਰੈਕਟਰ।
ਹਾਂ ਹਾਂ।
ਜੱਕ ਉੱਤੇ ਚੜਾਤਾ ਸੀ ਸਿਰ ਦੇ, ਸਿਰ ਉਹਦਾ ਫਿਸ ਗਿਆ ਸਲੋਂ ਹੀ।
ਹਾਂ। ਡੈਥ ਹੋ ਗਈ?
ਡੈਥ ਮੌਕੇ ਤੇ ਡੈਡ ਹੋ ਗਿਆ।
ਹੁਣ ਇਹ ਟਰਾਲੀ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ?
ਨਹੀਂ, ਟਰਾਲੀ ਕੀ ਕੱਲੀ ਟਰਾਲੀ ਬਰਾਮਦ ਕੀਤੀ ਨੇ, ਬਾਕੀ ਉਹਨਾਂ ਟਰੈਕਟਰ ਕੋਈ ਨਹੀਂ ਦਿੱਤਾ।
ਕੱਲੀ ਟਰਾਲੀ ਬਰਾਮਦ ਹੋਈ ਹੈ।
ਅੱਛਾ, ਕਦੀ ਟਰਾਲੀ ਲੈ ਕੇ ਆਏ।
ਤੇ ਹਾਂਜੀ।
ਠੀਕ, ਹੁਣ ਕੀ ਕਾਰਵਾਈ ਦੀ ਮੰਗ?
ਕਾਰਵਾਈ ਇਹ ਹੈ ਸਾਡੇ ਉਹਨਾਂ ਤੇ ਪਰਚਾ ਆ ਜਾਵੇ, ਕੁਛ ਵੀ ਕੀਤਾ ਜਾਵੇ ਉਹਨਾਂ ਤੇ, ਅਸੀਂ ਆਨੇ ਹਾਂ।
ਮਿਲਿਆ ਇਨਸਾਫ ਮਿਲਣਾ
ਨਹੀਂ, ਉਹਨਾਂ ਦੇ ਬੰਦੇ ਅਰੈਸਟ ਵੀ ਹੋਣੇ ਚਾਹੀਦੇ ਨੇ।
ਇਨਸਾ- ਹਾਂਜੀ, ਇਨਸਾਫ ਹੋਣਾ ਚਾਹੀਦਾ ਹੈ।
ਬੰਦੇ ਵੀ ਅਰੈਸਟ ਹੋਣੇ ਚਾਹੀਦੇ, ਇਨਸਾਫ ਮਿਲਣਾ ਚਾਹੀਦਾ।
ਇਹ ਗੁਰਦੀਪ ਸਿੰਘ ਪੁੱਤਰ ਪਾਲਾ ਸਿੰਘ, ਵਾਸੀ ਪਿੰਡ ਕਿਲਚੇ, ਦਾਖਲੀ ਦੁਲਚੀਕੇ। ਇਹ ਆਪਣੇ ਮੋਟਰਸਾਈਕਲ ਤੋਂ ਫਿਰੋਜ਼ਪੁਰ ਨੂੰ ਆ ਰਿਹਾ ਸੀਗਾ ਤੇ ਰਾਸਤੇ ਵਿੱਚ ਇੱਕ ਆਪਣੇ ਰੇੜਾ ਜਾ ਰਿਹਾ ਸੀਗਾ, ਉਹ ਟੋਇਆ ਕਰਕੇ ਰੇੜੇ ਨੇ ਬ੍ਰੇਕ ਮਾਰੀ ਤੇ ਪਿੱਛੇ ਵੱਜਿਆ ਸੀਗਾ। ਉਹਦੇ ਬਸ ਉਹ ਡਿੱਗਣ ਤੋਂ ਬਾਅਦ ਸੜਕ ਤੇ ਡਿੱਗ ਪਿਆ। ਸੜਕ ਤੇ ਡਿੱਗਣ ਤੋਂ ਬਾਅਦ ਉਧਰ ਟਰਾਲੀ ਇੱਕਦਮ ਸਪੀਡ ਨਾਲ, ਬੜੀ ਬੜੀ ਤੇਜ਼ ਨਾਲ ਟਰਾਲੀ ਆਈ, ਜੋ ਉਹਨੂੰ ਕੁਚਲ ਕੇ ਅੱਗੇ ਨਿਕਲ ਗਈ, ਜਿਸ ਨਾਲ ਉਹਦੀ ਮੌਤ ਹੋ ਗਈ ਆ। ਇਸ ਸੰਬੰਧੀ ਅਸੀਂ ਐਫ ਆਈ ਆਰ ਦੇ ਭਰਾ ਸੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ ਅਠਾਸੀ ਦਰਜ ਰਜਿਸਟਰ ਥਾਣਾ ਕੀਤਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਕਿਸੇ ਨੂੰ ਗ੍ਰਿਫਤਾਰੀ ਪਾਈ ਹੈ?
ਨਹੀਂ, ਹਲੇ ਨਹੀਂ ਜੀ, ਗ੍ਰਿਫਤਾਰੀ ਕਰਾਂਗੇ ਜੀ। ਹਾਂ, ਤਫਤੀਸ਼ ਜਾਰੀ ਹੈ ਹਲੇ।
ਟਰਾਲੀ ਕੇ ਅਹ, ਕਰ ਲਈ ਕਬਜ਼ੇ 'ਚ?
ਹਾਂ, ਟਰਾਲੀ ਲੈ ਲਈ ਕਬਜ਼ੇ 'ਚ।
ਟਰੈਕਟਰ ਵੀ ਕਿ
ਨਹੀਂ, ਟਰੈਕਟਰ ਨਹੀਂ ਮਿਲਿਆ, ਟਰੈਕਟਰ ਲੈ ਕੇ ਭੱਜ ਗਿਆ, ਟਰਾਲੀ ਮਿਲ ਗਈ ਸਾਨੂੰ, ਉਹ ਅਸੀਂ ਕਬਜ਼ੇ ਲੈ ਲਈ ਆ।
ਅਗਲੀ ਤੇ
ਅਗਲੀ ਤਫਤੀਸ਼ ਜਾਰੀ ਹੈ।
ਇਹਨਾਂ ਨੂੰ ਤਾਂ ਸੁੱਝ ਬੁੱਝ ਨਹੀਂ ਰਹੀ। ਕਿੰਨਾਂ ਨੂੰ? ਇਹ ਜਿਹਦੇ ਭਰਾ ਨੇ, ਰਾਮ ਭਰਾ ਨੇ ਹੋਵੇ ਵੀ ਗੱਲ ਕੀ ਗਿਆ ਹੈਗੀਆਂ ਕਿੱਥੇ ਹੈਗੀਆਂ ਨੇ।
ਕਿੰਦੇ ਕੋਲ ਜੋ ਫਿਰ।
ਸਰਵਣ ਨੂੰ ਆਈਆਂ ਨੇ, ਆ ਜਾਂਦਾ ਨੇ ਸਰਵਣ ਨੇ। ਟਰਾਲੀ ਦੇ ਸਬੂਤ ਵੀ ਜਿਹੜੇ ਟਰਾਲੀ ਦੀ ਫੋਟੋ ਖਿੱਚੀ ਆ।